ਸਾਰਾ ਦਿਨ ਬੈਠੇ ਫੋਨ ਹੀ ਚਲਾਈ ਜਾਇਆ ਕਰੋ।
ਫਿਰ ਕੀ ਹੋ ਗਿਆ?
ਆਜੋ ਚਾਹ ਬਣਾਉਂਦੇ ਆ।
ਤੂੰ ਬਣਾ ਲੈ ਪੁੱਤ ਬਣ ਕੇ ਜਾਈ।
ਚਾਹ ਤਾਂ ਮੈਂ ਹੀ ਬਣਾਉਂਗੀ, ਤੁਸੀਂ ਕੋਲੇ ਖੜ ਜਿਓ।
ਬਣਾ ਲੈ ਯਾਰ, ਮੋਟੇ ਐਂ ਕਰਦੇ ਜਾਈ।
ਆ ਜਾ ਨਾ।
ਤੂੰ ਤੂੰ ਚੱਲ, ਮੈਂ ਆਉਣਾ। ਜਾਈ ਜਾਈ ਸੋਹਣੇ ਜਾਈ।
ਚੱਲ ਠੀਕ ਹੈ।
ਰੱਖ ਲਈ।
ਹੂੰ ਨਾ ਹੁਣ ਕਿਉਂ ਆਏ ਹੋਗੇ ਤੁਸੀਂ ਫਿਰ?
ਜੀ ਨਹੀਂ ਲੱਗਿਆ।
ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੁਹਾਡਾ ਜੀ ਨਹੀਂ ਲੱਗਣਾ, ਤਾਂ ਹੀ ਮੈਂ ਕਿਹਾ ਸੀ ਵੀ ਆਜੋ ਚਾਹ ਬਣਾ ਲੈਂਦੇ ਆ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ? ਉਹ ਨਾਲੇ ਆਪਣੇ ਮੋਟਰਸਾਈਕਲ ਕਿਹਦਾ ਖੜਾ ਸੀ ਬਾਹਰ ਚ?
ਬਾਹਰ ਚ ਖੜਾ ਹੋਣਾ ਕਿਸੇ ਦਾ, ਤੁਹਾਨੂੰ ਪਤਾ ਮੈਂ ਕਿਹੜਾ ਬਾਹਰ ਜਾਂਦੀ ਹਾਂ, ਮੈਂ ਤਾਂ ਅੰਦਰ ਹੀ ਹੁੰਦੀ ਹਾਂ।
ਹੂੰ। ਉਹ ਤਾਂ ਸਾਲੇ ਲੋਕ ਕੀ ਬੋਲਦੇ, ਮੇਰਾ ਮਹੱਲਾ ਇਹ ਨਹੀਂ ਵਧੀਆ ਲੱਗਦਾ ਜਿਹਨੂੰ ਚੇਂਜ ਕਰਦੀ।
ਨਹੀਂ, ਮਕਾਨ ਤਾਂ ਸੋਹਣਾ ਆਪਣਾ।
ਮੈਨੂੰ ਕੋਈ ਜਨਾਨੀ ਕਹੀ ਜਾਂਦੀ ਸੀ, ਕਹਿੰਦੇ ਤੁਹਾਡੇ ਬਾਹਰ ਚ ਪਤਾ ਨਹੀਂ ਬੁਲਟ ਖੜਾ ਸੀ ਕਿਸੇ ਦਾ, ਪਤਾ ਨਹੀਂ ਕੀ ਦਾ, ਮੈਂ ਕਿਸੇ ਦਾ ਜਾਣ ਪਛਾਣ ਵਾਲੇ ਦਾ ਹੋਊਗਾ ਜਾਂ ਇਹਨਾਂ ਦੇ ਮਕਾਨ ਮਾਲਕਾਂ ਦਾ।
ਕੀ? ਹੋ ਸਕਦਾ, ਪਰ ਆਪਣੇ ਤਾਂ ਕੋਈ ਵੀ ਨਹੀਂ ਆਇਆ ਹੈਗਾ। ਕੋਈ ਉਹ ਨਾ ਖੜਾ ਕੇ ਉਰਾਂ ਪਰਾਂ ਲੰਘ ਗਿਆ ਹੋਵੇ।
ਸੱਚੀ?
ਹਾਂ, ਕਿਉਂ ਤੁਹਾਨੂੰ ਯਕੀਨ ਨਹੀਂ ਮੇਰੇ ਤੇ?
ਉਹ ਤੇਰੇ ਤੇ ਯਕੀਨ ਆ, ਤੂੰ ਨਾ ਉਹ ਕਰਿਆ ਕਰ ਊਈਂ।
ਹਾਂ, ਫਿਰ ਐਂ ਕਾਹਤੋਂ ਪੁੱਛ ਰਹੇ ਹੋਗੇ?
ਗੱਲ ਪਤਾ ਕੀ ਹੈ, ਨਵੇਂ ਨਵੇਂ ਆਏ ਆ, ਲੋਕਾਂ ਦਾ ਪਤਾ ਨਹੀਂ, ਆਪਾਂ ਨੂੰ ਭੇਤ ਨਹੀਂ ਹੈਗਾ ਮਹੱਲੇ ਦਾ ਕੌਣ ਕਹੇ ਜਾ।
ਹੂੰ ਸਹੀ ਗੱਲ ਹੈ ਤਾਂ ਤੁਹਾਡੀ।
ਤੇ ਕੁਛ ਕੁ ਇੱਕ ਹੋਰ ਹਿਸਾਬ ਦੇ ਨੇ ਮਕਾਨ ਮਾਲਕ।
ਤੁਸੀਂ ਵੀ ਦੇਖ ਲਓ ਕਿੰਨੇ ਟਾਈਮ ਦੇ ਗਏ ਹੋਏ ਸੀ ਕੱਲ, ਫਿਰ ਕਿੰਨਾ ਲੇਟ ਆਏ ਹੋ, ਕੀ ਪਤਾ ਕੌਣ ਹੋਊਗਾ। ਪਤਾ ਮੇਰਾ ਜਮਾਂ ਜੀ ਨਹੀਂ ਲੱਗਿਆ ਘਰੇ ਇਕੱਲੀ ਦਾ।
ਯਾਰ ਸਾਰਾ ਦਿਨ ਘਰੇ, ਸਾਰੀ ਰਾਤ ਘਰੇ।
ਸਾਰਾ ਦਿਨ ਤੁਸੀਂ ਕਿੱਥੇ ਘਰੇ ਹੁੰਦੇ ਹੋ? ਰਾਤ ਨੂੰ ਫੋਨ ਚਲਾ ਚਲਾ ਕੇ ਜਾਂ ਸੋ ਜਾਂਦੇ ਹੋ, ਤੜਕੇ ਉੱਠ ਕੇ ਫੇਰ ਨਿਕਲ ਜਾਂਦੇ ਹੋ।
ਕਿੰਨੇ ਵਜੇ ਆਉਣਾ ਤੈਨੂੰ ਪਤਾ? ਪੰਜ ਵਜੇ ਦਿਨ ਮੈਂ ਤੇਰੇ ਕੋਲ ਹੁੰਨਾ।
ਤੇ ਉਹ ਤੋਂ ਬਾਅਦ ਫੋਨ ਚਲਾਈ ਜਾਂਦੇ ਹੋਗੇ। ਮੇਰੇ ਨਾਲ ਕਦੇ ਗੱਲ ਕਰੀ ਹੈ ਕੋਈ ਤੁਸੀਂ?
ਫਿਰ ਕੀ ਹੁੰਦਾ, ਤੂੰ ਫੋਨ ਹੀ ਤੂੰ ਰੱਖ ਲੈ, ਮੈਨੂੰ ਤੇਰੇ ਵਾਲੇ ਚਸ਼ਮਾ ਮੈਂ ਪਾ ਲਾਂਗਾ।
ਗੱਲ ਤਾਂ ਫੇਰ ਵੀ ਫੋਨ ਦੀ ਆ, ਉਹ ਚਲਾ ਲਿਆ ਕਰੋਗੇ।
ਗੱਲਾਂ 'ਚ ਨਹੀਂ ਤੈਥੋਂ ਜਿੱਤ ਸਕਦਾ ਕੋਈ, ਆ ਜਾ। ਮੈਂ ਰਸੋਈ 'ਚ ਦੇਖਿਆ, ਉੱਧਰ ਦੇਖਿਆ।
ਹਾਲੇ ਇੱਕ ਮਿੰਟ ਪਹਿਲਾਂ ਤਾਂ ਮੈਂ ਉੱਪਰ ਗਈ ਆ ਕੱਪੜੇ ਲਾਉਣ ਵਾਸਤੇ ਨਾ, ਇੰਨੇ 'ਚ ਜੀ ਲੱਗਣੋਂ ਹਟ ਗਿਆ ਤੁਹਾਡਾ।
ਤੂੰ ਮੈਨੂੰ ਦੱਸਦਾ ਨਹੀਂ, ਆਪਾਂ ਦੋਨੇ ਇਕੱਠੇ ਲਾ ਕੇ ਲਿਆਉਂਦੇ।
ਚਲੋ ਇਹ ਤਾਂ ਛੱਡੋ, ਤੁਸੀਂ ਇਹ ਦੱਸੋ ਅੱਜ ਸਬਜ਼ੀ ਕੀ ਬਣਾਈ ਹੈ?
ਸਬਜੀ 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 ਕੀ ਬਣਾਈਏ, ਤੂੰ ਦੱਸ।
ਚਲੋ ਆਪਾਂ ਚੱਲਦੇ ਹਾਂ, ਲੈ ਕੇ ਆਉਂਦੇ ਹਾਂ ਕੁਛ ਵਧੀਆ ਜਿਹਾ।
ਯਾਰ ਤੂੰ ਲਿਆ, ਸਕੂਟੀ ਲੈ ਜਾ।
ਤੂੰ ਲਿਆ ਦਾ ਕੀ ਮਤਲਬ ਆ? ਚਲੋ ਨਾਲ ਦੋਨੇ ਇਕੱਠੇ ਚੱਲਦੇ ਹਾਂ।
ਲੈ ਆ, ਫਿਰ ਕੀ ਹੁੰਦਾ, ਪੁੱਤ ਨਹੀਂ ਮੇਰਾ, ਆ ਜਾ।
ਮੈਂ ਨਹੀਂ, ਨਾਲ ਫਿਰ ਮੈਨੂੰ ਪਤਾ ਫੇਰ ਮੰਗ ਆਉਂਗੇ।
ਜੇ ਮੇਰਾ ਜੀ ਨਾ ਲੱਗਿਆ ਆ ਜਾਊਂਗਾ।
ਤੇ ਤੁਸੀਂ ਪਹਿਲਾਂ ਹੀ ਨਾਲ ਵਗ ਚੱਲੋ, ਨਾਲੇ ਮੇਰਾ ਜੀ ਲੱਗ ਜੂ।
ਚੱਲ ਮੈਂ ਆਉਂਦਾ ਨਹੀਂ ਪੱਕਾ।
ਹੁਣ ਮੈਂ ਇਕੱਲੀ ਜਾਵਾਂ?
ਆ ਜਾ, ਬਹੁਤੀਆਂ ਗੱਲਾਂ ਨਾ ਮਾਰਿਆ ਕਰ ਤੂੰ। ਛੇਤੀ ਮੁੜ ਕੇ ਆਈ, ਆਉਂਦੀ ਮੈਨੂੰ ਨਾਲ ਦੋ ਮੂਲੀਆਂ ਜ਼ਰੂਰ ਲੈ ਕੇ ਆਈ, ਠੀਕ ਹੈ?
ਤੁਸੀਂ ਨਾਲ ਹੀ ਚੱਲੋ।
ਯਾਰ ਬਾਗ ਜਾ ਮਾੜਾ ਜਾ।
ਚਲੋ ਕੋਈ ਨਾ, ਮੈਂ ਹੀ ਲਿਆਉਂਗੀ ਫਿਰ।
ਚੰਗਾ।
ਇੱਕ ਗੱਲ ਤਾਂ ਹੈ, ਇਸ ਵਾਰੀ ਨਾ ਕਿਰਾਏਦਾਰ ਵਧੀਆ ਮਿਲ ਗਏ। ਪਹਿਲਾਂ ਰੋਡ ਨੇ ਭਈਏ ਰੱਖੇ ਸੀ, ਇੰਨਾ ਗੰਦ ਪਾ ਰੱਖਿਆ ਸੀਗਾ। ਕਿਰਾਏ ਤੋਂ ਵੀ ਜ਼ਿਆਦਾ ਖਰਾਬ ਨਹੀਂ ਕਰਦੇ ਹੈਗੇ। ਪਹਿਲਾਂ ਤਾਂ ਮੈਂ ਤਰਲੇ ਮਾਰ ਮਾਰ ਕੇ ਹੰਬ ਜਾਂਦੀ ਸੀ ਭਈਆਂ ਦੇ, ਸਾਫ਼ ਸਫਾਈ ਵੀ ਨਹੀਂ ਰੱਖਦੇ ਸੀ। ਇੰਨੇ ਨਾਲ ਤਾਂ ਚੱਲ ਸਾਫ਼ ਰਹਿੰਦਾ ਗਾ, ਵਧੀਆ ਲੱਗਦੇ ਮੈਨੂੰ ਤਾਂ।
ਮੈਨੂੰ ਲੱਗਦਾ ਮੇਲ ਜੋਲ ਵਧਾਉਣਾ ਹੀ ਪਊਗਾ ਇਹਨਾਂ ਨਾਲ। ਕਿ ਉਹਨਾਂ ਨੂੰ ਫੋਨ ਕਰਾਂ, ਪੁੱਛਦੀ ਹਾਂ ਕਿ। ਹੈਲੋ ਸ਼ੈਰੀ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਭਾਬੀ, ਤੁਸੀਂ ਦੱਸੋ ਕਿਵੇਂ ਹੋ ਜੀ?
ਮੈਂ ਵੀ ਵਧੀਆ। ਕਿੱਥੇ ਆ?
ਮੈਂ ਭਾਬੀ ਮਾੜਾ ਬਾਜ਼ਾਰ ਗਈ ਸੀ।
ਅੱਛਾ, ਦੋਨੇ ਜਾਣੇ?
ਨਹੀਂ ਨਹੀਂ ਭਾਬੀ, ਇਕੱਲੀ ਹੋ ਗਈ ਸੀ, ਇਹ ਤਾਂ ਘਰੇ ਹੀ ਨੇ।
ਅੱਛਾ।
ਕੰਮ ਸੀ ਕੋਈ?
ਨਹੀਂ ਨਹੀਂ, ਕੰਮ ਤਾਂ ਕੋਈ ਨਹੀਂ ਸੀ, ਬਸ ਉਹੀ ਮੇਰਾ ਨਾ ਦਿਲ ਕਰੀ ਜਾਂਦਾ ਸੀ ਤੈਨੂੰ ਮਿਲਣ ਨੂੰ। ਮੈਂ ਕਿਹਾ ਚੱਲ ਨਾਲੇ ਘਰੇ ਜਾਣੀ, ਨਾਲੇ ਚਾਹ ਪਾਣੀ ਵੀ ਆਉਣੀ ਆ।
ਅੱਛਾ ਅੱਛਾ, ਕੋਈ ਗੱਲ ਨਹੀਂ ਭਾਬੀ, ਤੁਸੀਂ ਆ ਜਾਓ, ਮੈਂ ਛੇਤੀ ਮੁੜ ਆਉਂਗੀ। ਵੈਸੇ ਤਾਂ ਮੈਨੂੰ ਘੰਟੇ ਕੁ ਦਾ ਕੰਮ ਸੀਗਾ।
ਅੱਛਾ, ਘੰਟਾ ਕੁ ਲੱਗ ਜੂਗਾ ਮਤਲਬ?
ਹਾਂਜੀ ਹਾਂਜੀ।
ਠੀਕ ਆ, ਚੱਲ
ਕੋਈ ਨਹੀਂ, ਜਦੋਂ ਆਉਣਾ ਹੋਇਆ ਤੁਸੀਂ ਫੋਨ ਕਰ ਦਿਓ ਮੈਨੂੰ।
ਠੀਕ ਆ, ਠੀਕ ਆ, ਓਕੇ।
ਠੀਕ ਹੈ ਭਾਬੀ।
ਜਾ ਕੇ ਆਉਂਦੀ ਆ।
ਭੁਗਤਣਾ ਪੈਂਦਾ ਏ ਖਮਿਆਜਾ, ਗੱਲ ਔਕਾਤੋਂ ਵੱਡੀ ਦਾ। ਆਪਣੇ ਦਮ ਤੇ ਸ਼ੌਂਕ ਪੁਗਾਈਏ, ਹੱਥ ਨਹੀਂ ਸੰਧੂਆ ਅੱਡੀ ਦਾ। ਜਿਸ ਨੇ ਇੱਜ਼ਤ ਰੋਟੀ ਬਖਸ਼ੀ, ਨਿੰਦੀਏ ਨਾ ਉਸ ਧੰਦੇ ਨੂੰ। ਫੋਨ, ਗੱਡੀ ਤੇ ਕੱਪੜੇ ਦੇਖ ਕੇ ਜੱਜ ਨਾ ਕਰੀਏ ਬੰਦੇ ਨੂੰ।
ਵਾਹ ਵਾਹ ਵਾਹ, ਬਹੁਤ ਸੋਹਣੀ ਸ਼ਾਇਰੀ ਕਰਦੇ ਹੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਸ ਜੀ ਥੋੜ੍ਹਾ ਜਿਹਾ ਕਰ ਲੈਂਦੇ ਹਾਂ।
ਨਹੀਂ, ਥੋੜ੍ਹਾ ਕਾਹਨੂੰ, ਬਹੁਤ ਸੋਹਣਾ ਬੋਲਿਆ।
ਕਿਵੇਂ ਆਏ?
ਮੈਂ ਤਾਂ ਵੈਸੇ ਹੀ ਆਈ ਸੀ।
ਉਹ ਹੈ ਨਹੀਂ ਜੀ ਸ਼ੈਰੀ ਘਰੇ, ਬਾਜ਼ਾਰ ਵਗ ਗਏ।
ਕੋਈ ਗੱਲ ਨਹੀਂ ਜੇ ਨਹੀਂ ਹੈਗੀ, ਤੁਸੀਂ ਤਾਂ ਆ ਗਏ ਹੋ।
ਆ ਜਾਓ, ਚਾਹ ਬਣਾ ਦਿੰਦਾ ਜੀ।
ਜ਼ਰੂਰ, ਅੱਜ ਤੁਹਾਡੇ ਹੱਥ ਦੀ ਪੀ ਜਾਂਦੀ।
ਆ ਲਓ।
ਤੁਹਾਡਾ ਕੱਪ ਕਿੱਥੇ ਆ?
ਮੈਂ ਜੀ ਬਸ ਸ਼ੈਰੀ ਆਊਗੀ, ਮੈਂ ਇਕੱਠੀ ਬਣਾ ਲਾਂਗੇ ਤੇ।
ਮੇਰੇ ਨਾਲ ਵੀ ਪੀ ਸਕਦੇ ਸੀ, ਸ਼ੈਰੀ ਨਾਲ ਫਿਰ ਪੀ ਲੈਂਦੇ।
ਚਲੋ ਕੋਈ ਨਾ ਜੀ, ਫੇਰ ਬਣਾ ਲਾਂਗੇ। ਕਿਵੇਂ ਕਿਰਾਏ ਵਾਸਤੇ ਤੇ ਜੀ?
ਚਾਹ ਤਾਂ ਬਹੁਤ ਸਵਾਦ ਬਣਾਈ ਆ। ਚਾਹ ਪੀ ਕੇ ਤਾਂ ਸ਼ਾਇਰੀ ਕਰਨ ਨੂੰ ਦਿਲ ਕਰੀ ਜਾਂਦਾ।
ਸੁਣਾ ਦਿਓ ਜੀ ਸ਼ਾਇਰੀ, ਮੈਨੂੰ ਵੀ ਥੋੜ੍ਹਾ ਜਿਹਾ ਸ਼ੌਂਕ ਹੈਗਾ।
ਬੈਠ ਜਾਓ, ਫਿਰ ਸੁਣਾਉਂਦੀ ਹਾਂ।
ਹਾਂਜੀ,
ਇੱਕ ਤਾਂ ਤੇਰੀ ਸਾਨੂੰ ਚਾਹ ਪਸੰਦ ਏ ਤੇ ਦੂਜਾ ਤੇਰਾ ਸਾਨੂੰ ਸੁਭਾਅ ਪਸੰਦ ਏ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਸ਼ਾਇਰੀ ਬੋਲ ਲੈਂਦੇ ਤੁਸੀਂ।
Thank you. ਵੈਸੇ ਚਾਹ ਚਾਹ ਜਿਹਾ ਕੀ ਪਾਇਆ? ਚਾਹ ਲੋੜ ਤੋਂ ਵੱਧ ਮਿੱਠੀ ਬਣ ਗਈ।
ਬਸ ਜੀ ਚੀਨੀ ਨਾਲ ਹੀ ਬਣਾਉਂਦੇ ਹਾਂ ਮਿੱਠੀ। ਬਸ
ਲੱਗਦਾ ਪੂਰੇ ਪਿਆਰ ਨਾਲ ਬਣਾਈ ਆ, ਤਾਂ ਹੀ ਮਿੱਠੀ ਬਣੀ, ਇੰਨੀ ਮਿਠਾਸ ਆ ਚਾਹ 'ਚ।
ਨਹੀਂ ਜੀ, ਬਸ ਚਾਹ ਤਾਂ ਐਂ ਬਣਾਉਂਦਾ ਮੈਂ।
ਠੀਕ ਹੈ।
ਚਲੋ ਬਹਾਨੇ ਨਾਲ ਤੁਸੀਂ ਵੀ ਮਿਲ ਪਏ ਘਰੇ।
ਕੋਈ ਗੱਲ ਨਹੀਂ, ਆਉਂਦੇ ਜਾਂਦੇ ਰਿਹਾ ਕਰੋ।
ਅਸੀਂ ਤਾਂ ਆਉਂਦੇ ਜਾਂਦੇ ਰਹਾਂਗੇ, ਤੁਸੀਂ ਵੀ ਗੇੜਾ ਮਾਰ ਲਿਓ ਕਦੇ।
ਹਾਂਜੀ, ਮੈਂ ਤੇ ਸ਼ਹਿਰੀ ਆਵਾਂਗੇ ਦੋਨੇ ਕਦੇ।
ਠੀਕ ਹੈ ਜੀ, ਆ ਜਾਇਓ ਲੰਘਦੇ ਟੱਪਦੇ ਕਦੇ।
ਹਾਂਜੀ।
ਚਲੋ ਫਿਰ ਮੈਂ ਜਾਂਦੀ ਹਾਂ।
ਠੀਕ ਹੈ ਜੀ।
ਆਹ ਲਓ ਤੁਹਾਡਾ ਕੱਪ।
Thank you.
ਫਿਰ ਕਦੇ ਆਵਾਂਗੇ ਚਾਹ ਪੀਣ।
ਹਾਂਜੀ ਹਾਂਜੀ, ਕਿਰਾਇਆ ਮੈਂ ਪਹੁੰਚਾ ਦੂੰਗਾ ਜੀ।
ਕਿਰਾਇਆ ਤਾਂ ਅਜੇ ਆਇਆ ਨਹੀਂ, ਅਜੇ ਤਾਂ ਉਨੱਤੀ ਤਰੀਕ ਹੀ ਹੋਈ ਆ।
ਚਲੋ ਕੋਈ ਨਾ ਜੀ, ਆਪ ਨੂੰ ਵੀ ਟੈਨਸ਼ਨ ਜਿਹੀ ਹੋ ਜਾਂਦੀ ਵੀ ਟਾਈਮ ਸਿਰ ਕਿਰਾਇਆ ਦਿੱਤਾ ਜਾਵੇ, ਫਿਰ ਦਿੱਕਤ ਨਹੀਂ ਆਉਂਦੀ।
ਮੈਂ ਤਾਂ ਐਵੇਂ ਕਹਿੰਦੀ ਸੀ, ਇਸ ਵਾਰੀ ਕਿਰਾਇਆ ਤੁਸੀਂ ਘਰੇ ਆ ਕੇ ਦੇ ਜਿਓ, ਨਾਲੇ ਚਾਹ ਪਾਣੀ ਪੀ ਜਿਓ।
ਹਾਂਜੀ। ਹਾਂਜੀ, ਮੈਂ ਭੇਜ ਦੂੰਗਾ ਸ਼ੈਰੀ ਨੂੰ।
ਠੀਕ ਹੈ ਜੀ, ਚੰਗਾ ਮੈਂ ਚੱਲਦੀ ਹਾਂ।
ਠੀਕ ਹੈ ਜੀ। ਇੱਕੋ ਐਵੇਂ ਕਹਿੰਦਾ ਸੀਗਾ ਜੀ ਮੈਂ, ਮੀਟਰ ਥੱਲੜਾ ਉੱਪਰਲੇ ਪੋਰਸ਼ਨ ਦਾ ਤਾਂ ਚੱਲੀ ਜਾਂਦਾ ਜੀ, ਸਬ ਮੀਟਰ ਲੱਗਿਆ ਜਿਹੜਾ ਆਪਣਾ ਨੀਚੇ ਵਾਲਾ,
ਹਾਂਜੀ। ਹਾਂ ਜੀ।
ਉਹ ਯੂਨਿਟਾਂ ਜਿਹੀ ਦਾ ਫਰਕ ਲੱਗਦਾ ਜੀ ਥੋੜ੍ਹਾ ਜਿਹਾ, ਜੇ ਕਿਤੇ ਦਿਖਾ ਦਾਂਗੇ।
ਹਾਂਜੀ, ਕੋਈ ਨਹੀਂ, ਉਹ ਵੀ ਕਰ ਦਾਂਗੇ ਹੱਲ ਜੀ।
ਠੀਕ ਹੈ ਜੀ।
ਜੇ ਕੋਈ ਹੋਰ ਦਿੱਕਤ ਹੋਵੇ ਤਾਂ ਵੀ ਦੱਸ ਦਿਓ।
ਕੋਈ ਗੱਲ ਨਹੀਂ, ਬਾਕੀ ਮੈਂ ਦੱਸ ਦੂੰਗਾ ਸ਼ੈਰੀ ਨੂੰ, ਦੱਸ ਦਾਂਗੇ ਤੁਹਾਨੂੰ।
ਠੀਕ ਹੈ ਜੀ।
ਠੀਕ ਹੈ। ਇੰਨੀ ਕੰਜੂਸ ਇਹ ਮਕਾਨ ਮਾਲਕਣ, ਬਹਾਨੇ ਨਾਲ ਗੇੜੇ ਮਾਰ ਮਾਰ ਕੇ ਯਾਦ ਕਰਾਉਂਦੀ ਰਹਿੰਦੀ ਹੈ ਵੀ ਕਿਤੇ ਕਿਰਾਏ ਦੀ ਡੇਟ ਨਾ ਲੰਘਾ ਦੇਣ। ਮੈਂ ਸ਼ੈਰੀ ਤੇਰੇ ਵਾਸਤੇ ਜੁੱਤੀ ਬਹੁਤ ਘੈਂਟ ਦੇਖ ਕੇ ਆਇਆ ਸੀ।
ਹਾਂ ਸੱਚੀ?
ਹਾਂ, ਲੈ ਕੇ ਆਉਂਗਾ, ਮੈਨੂੰ ਐ ਸੀ ਯਾਰ ਕਿਤੇ ਮੇਚਾਂ ਨਾ ਦਿੱਕਤ ਆ ਜੀ ਕੋਈ।
ਫਿਰ ਲੈ ਕੇ ਕਿਉਂ ਨਹੀਂ ਆਏ? ਅੱਛਾ, ਤੁਹਾਨੂੰ ਮੇਰੇ ਨਾਪ ਦਾ ਨਹੀਂ।
ਨਾਪ ਦੀ ਗੱਲ ਨਹੀਂ, ਉਹ ਪਹਿਲਾਂ ਕੋਈ ਲੈ ਕੇ ਸੀ ਨਾ, ਉਹ ਮੋੜ ਨਾ ਰਹੀ ਸੀ, ਮੈਂ ਕਿਤੇ ਐਂ ਹੋ ਜੇ ਫੇਰ ਪੰਗਾ। ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬੀਬੀ?
ਹਾਂ ਹਾਂ ਠੀਕ ਆ ਪੁੱਤ, ਹੋਰ ਠੀਕ ਠਾਕ ਆ ਪੁੱਤ?
ਹਾਂ ਜੀ ਹਾਂ ਬੀਬੀ ਵਧੀਆ।
ਅੱਛਾ, ਆ ਮਕਾਨ ਤੁਸੀਂ ਲੈ ਲਿਆ ਪੁੱਤ ਹੈ?
ਹਾਂਜੀ।
ਚਲੋ ਵਧੀਆ, ਗਵਾਂਢ ਦਾ ਵਸਦੇ ਦਾ ਹੀ ਭਾ ਹੁੰਦਾ ਗਾ।
ਹਾਂਜੀ।
ਕਿੱਥੋਂ ਆ ਪੁੱਤ?
ਮੈਂ ਬੀਬੀ ਲੈ ਰਿਹਾ ਕਿ ਕਿੰਨੇ।
ਅੱਛਾ ਅੱਛਾ, ਇੱਥੇ ਕੰਮ ਕਰਦਾ ਪੁੱਤ?
ਹਾਂਜੀ। ਕੰਮ ਬੀਬੀ ਮੈਂ ਬਾਹਰ ਕਰਦਾ, ਮਤਲਬ ਰਹਿੰਦੇ ਸੀ ਇੱਥੇ ਆ।
ਅੱਛਾ ਅੱਛਾ, ਚੱਲ ਕੋਈ ਨਾ ਪੁੱਤ, ਕੋਈ ਚੀਜ਼ ਵਾਸਤੇ ਦੀ ਲੋੜ ਹੁੰਦੀ ਹੈ ਜਕਣਾ ਨਹੀਂ, ਜਦੋਂ ਮਰਜ਼ੀ ਹੈ ਦੁੱਧ ਬਾਅਦ ਹੈ।
ਹਾਂਜੀ। ਹਾਂਜੀ ਬੀਬੀ। ਹਾਂਜੀ ਹਾਂਜੀ।
ਹਾਂ
ਕੋਈ ਨਾ।
ਠੀਕ ਹੈ ਜੀ ਬੀਬੀ, ਸਤਿ ਸ਼੍ਰੀ ਅਕਾਲ।
ਠੀਕ ਆ ਪੁੱਤ, ਸਤਿ ਸ਼੍ਰੀ ਅਕਾਲ। ਤੂੰ ਤਾਂ ਵਧੀਆ ਹੈ ਨਾ ਭੈਣੇ?
ਹੋਰ ਪਹਿਲਾਂ ਤਾਂ ਭੈਣੇ ਇਹਨਾਂ ਨੇ ਪ੍ਰਵਾਸੀਆਂ ਨੂੰ ਦੇ ਰੱਖਿਆ ਸੀ, ਹੁਣ ਤਾਂ ਚੱਲ ਜਵਾਕ ਨਰਮ ਲੱਗਦੇ ਨੇ ਵੀ।
ਹੋਰ
ਪਹਿਲਾਂ ਤਾਂ ਉਹਨਾਂ ਨੇ ਤਾਂ ਗੰਦ ਪਾ ਰੱਖਿਆ ਸੀ ਬਾਹਰ ਵੀ ਅੰਦਰ ਵੀ।
ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂ ਬੀਬੀ ਵਧੀਆ।
ਘਰੀ ਸੀ ਅੱਜ ਹੈ?
ਹਾਂ।
ਅੱਛਾ ਅੱਛਾ। ਪੁੱਤ ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦਾ?
ਹਾਂ ਬੀਬੀ।
ਤੁਹਾਡਾ ਭਲਾ ਵਿਆਹ ਹੋਇਆ ਵਿਆ ਕਿ ਊਂ ਰਹਿੰਦੇ ਹੋਗੇ ਇਕੱਠੇ?
ਵਿਆਹ ਬੀਬੀ ਵੈਸੇ ਹੋਏ ਵਰਗੀ ਲਾ ਲਊ, ਕਰਾਉਣਾ ਸੀ ਨੇ।
ਅੱਛਾ।
ਹਾਂਜੀ।
ਦੇਖ ਪੁੱਤ, ਗੁੱਸਾ ਤਾਂ ਕਰੀ ਨਾ ਮੇਰੀ ਗੱਲ ਦਾ, ਐ ਭਰੋਸਾ ਵੀ ਨਹੀਂ ਕਰੀਦਾ ਹੁੰਦਾ ਕਿਸੇ ਤੇ।
ਹਾਂਜੀ।
ਦੇਖ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ ਵੀ ਪੁੱਤ ਮੋਟਰਸਾਈਕਲ ਖੜਾ ਸੀ ਬਾਹਰ 'ਚ, ਤੇ ਕੱਲ ਫੇਰ ਖੜਾ ਸੀ ਮੋਟਰਸਾਈਕਲ ਬਾਹਰ 'ਚ।
ਹਾਂ ਬੀਬੀ।
ਕੋਈ ਵੀ ਪੁੱਤ ਡਿਸੀਜਨ ਲਵੇਂਗਾ ਸੋਚ ਕੇ ਲਵੀਂ।
ਚਲ ਕਰਦਾ ਬੀਬੀ ਪਤਾ।
ਹਾਂ ਚੱਲ ਠੀਕ ਆ ਪੁੱਤ, ਚੰਗਾ।
ਠੀਕ ਹੈ ਬੀਬੀ।
ਕੀ ਸੋਚਾਂ ਯਾਰ ਹੁਣ, ਬੀਬੀ ਸਿਆਣੀ ਐ, ਇਹਨੂੰ ਕੀ ਲੋੜ ਐ ਐਵੇਂ ਕਹਿਣ ਦੀ? ਕਿਤੇ ਸੱਚੀ ਤਾਂ ਨਹੀਂ ਨਾ? ਪੁੱਛਦਾ ਸ਼ੇਰੂ ਨੂੰ ਇੱਕ ਵਾਰ ਫਿਰ ਕੀ ਹੈ।
ਅੱਜ ਐਂ ਕਰਦੀ ਆ, ਚਟਨੀ ਕੁੱਟਦੀ ਆ, ਨਾਲੇ ਇਹਨਾਂ ਦੀ ਫੇਵਰੇਟ ਆ, ਇਹ ਵੀ ਖੁਸ਼ ਹੋ ਜਾਣਗੇ। ਪਹਿਲਾਂ ਤਾਂ ਧੋ ਕੇ ਲੈ ਕੇ ਆਵਾਂ ਇਹਨੂੰ।
ਸ਼ੇਰੀ।
ਹਾਂਜੀ, ਕੀ ਹੋਇਆ?
ਮੈਂ ਕੁਝ ਪੁੱਛਿਆ ਹੀ ਤੇਥੋਂ।
ਕੀ ਪੁੱਛਿਆ ਸੀ? ਤੁਸੀਂ ਤਾਂ ਬੋਲੇ ਵੀ ਨਹੀਂ ਕੁਛ।
ਆਪਣੇ ਬਾਰ ਚ ਮੋਟਰਸਾਈਕਲ ਕਿਹਦਾ ਖੜਾ ਸੀ ਉਹਦੇ?
ਹੁਣ ਵੀ ਖੜਾ ਗਾ?
ਹੁਣ ਨਹੀਂ ਖੜਾ, ਖੜਾ ਸੀ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਵੀ ਮੈਨੂੰ ਨਹੀਂ ਪਤਾ ਕਿਹਦਾ ਗਾ, ਮੈਂ ਤਾਂ ਅੰਦਰ ਹੁੰਨੀ ਆ।
ਅੰਦਰ ਇੱਕ ਵਾਰ ਹੋਏਗੀ, ਦੁਬਾਰਾ ਫੇਰ ਖੜਾ ਸੀ ਉਹ।
ਤੇ ਮੈਨੂੰ ਕੀ ਪਤਾ ਕੌਣ ਖੜਾ ਕੇ ਜਾਂਦਾ, ਨਾਲੇ ਸਾਹਮਣੇ ਪਾਰਕ ਆ, ਕੋਈ ਲਾ ਜਾਂਦਾ ਹੋਊਗਾ। ਕੀ ਹੋ ਗਿਆ?
ਦੇਖ ਸ਼ੇਰੀ, ਬਣਨ ਦੀ ਕੋਸ਼ਿਸ਼ ਨਾ ਕਰ। ਜੇ ਕੋਈ ਗੱਲ ਦੱਸਦਾ ਨਾ, ਕਿਸੇ ਗੱਲ ਕਰਕੇ ਦੱਸਦਾ।
ਤੁਸੀਂ ਮੇਰੇ ਤੋਂ ਕਿਉਂ ਪੁੱਛੇ ਜਾਂਦੇ ਹੋ? ਮੈਂ ਤਾਂ ਹੁਣ ਤੁਹਾਡੇ ਸਾਹਮਣੇ ਹੁਣ ਵੀ ਕੰਮ ਕਰੀ ਜਾਂਦੀ ਸੀ, ਮੈਨੂੰ ਕੀ ਪਤਾ ਕੌਣ ਬਾਹਰ ਕਿੱਥੇ ਕੀ ਲਾ ਜਾਂਦਾਗਾ।
ਸ਼ੇਰੀ, ਮੈਂ ਤੈਨੂੰ ਇੱਕ ਗੱਲ ਕਹਿਣਾ ਬਾਰ-ਬਾਰ, ਮੈਂ ਸਾਰਾ ਕੁਝ ਛੱਡ ਰੱਖਿਆ ਤੇਰੇ ਪਿੱਛੇ।
ਫਿਰ ਜਦੋਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ, ਤੁਹਾਨੂੰ ਹੋਇਆ ਕੀ ਹੈ ਪਹਿਲਾਂ ਤਾਂ ਇਹ ਦੱਸੋ ਮੈਨੂੰ।
ਹੁਣ ਹੁਣ ਦਾ ਨਹੀਂ ਪਤਾ, ਜੇ ਮੈਂ ਆਪਦੇ ਘਰ ਦੇ ਛੱਡ ਸਕਦਾ ਨਾ ਤੇਰੇ ਪਿੱਛੇ, ਕਰ ਮੈਂ ਕੁਝ ਵੀ ਸਕਦਾ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਉਹੀ ਕਾਹਤੋਂ ਟੈਨਸ਼ਨ ਲਈ ਹੈਗੀ?
ਟੈਨਸ਼ਨ ਤੈਨੂੰ ਵੀ ਹੋ ਜਾਣਾ ਜੇ ਕਿਤੇ ਮੇਰੇ ਪ੍ਰਤੀ ਤੈਨੂੰ ਕੋਈ ਕੁਝ ਕਹਿ ਦੇ।
ਕਿਸੇ ਨੇ ਕਿਹਾ ਤੁਹਾਨੂੰ ਕੁਛ? ਤੁਸੀਂ ਨਾ ਉਹੀ ਨਾ ਗੱਲ ਵਧਾਈ ਜਾਓ, ਅੱਗੇ ਤੋਂ ਘਰੇ ਰਹੋ, ਆਪ ਹੀ ਪਤਾ ਲੱਗ ਜੂ ਜੇ ਦੁਬਾਰਾ ਮੋਟਰਸਾਈਕਲ ਲਾ ਕੇ ਗਿਆ ਕੋਈ ਵੀ, ਕੌਣ ਲਾਉਂਦਾ, ਆਪੇ ਦੇਖ ਲਿਓ।
ਪਤਾ ਤਾਂ ਕਰ ਲੂੰ, ਫਿਰ ਧਿਆਨ ਰੱਖੀ ਚੰਗਾ।
ਕੋਈ ਨਹੀਂ, ਕਰ ਲਿਓ। ਕਿਹੜੀ ਗੱਲ ਦਾ ਸ਼ੱਕ ਪੈ ਰਿਹਾ ਹੈਗਾ? ਨਾਲ ਇੱਕ ਗੱਲ ਮੈਨੂੰ ਇਹ ਸਮਝ ਨਹੀਂ ਆਉਂਦੀ, ਇਹ ਤਾਂ ਸਾਰਾ ਦਿਨ ਘਰੇ ਨਹੀਂ ਹੁੰਦੇ, ਫਿਰ ਇਹਨਾਂ ਨੂੰ ਇਹ ਗੱਲਾਂ ਦੱਸਦਾ ਕੌਣ ਹੈਗਾ? ਪਤਾ ਨਹੀਂ ਕੀ ਆ ਇਹ, ਉਹੀ ਪੈਸੇ ਲਾਉਂਦੇ ਰਹਿੰਦੇ ਨੇ ਨਵੀਆਂ ਨਵੀਆਂ ਚੀਜ਼ਾਂ ਤੇ।
ਆ ਕੀ ਫੜੀ ਬੈਠੀ ਆ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕੁਛ ਨਹੀਂ, ਇਹ ਤਾਂ ਪਾਵਰ ਬੈਂਕ ਜੀ ਲੈ ਕੇ ਆਏ ਸੀ, ਉਹ ਦੇਖੀ ਜਾਂਦੀ ਸੀ।
ਅੱਛਾ।
ਹੋਰ ਉਸ ਦਿਨ ਤੁਸੀਂ ਫੋਨ ਹੀ ਨਹੀਂ ਕੀਤਾ ਮੁੜ ਕੇ ਆਉਣ ਬਾਰੇ।
ਮੈਨੂੰ ਇਹ ਸੀ ਵੀ ਤੂੰ ਫੋਨ ਕਰੇਂਗੀ, ਫਿਰ ਤੂੰ ਵੀ ਨਹੀਂ ਕਰਿਆ ਹੈਗਾ।
ਲੈ ਮੈਂ ਤਾਂ ਸ਼ਾਮ ਤੱਕ ਤੁਹਾਡੀ ਵੇਟ ਕਰਦੀ ਰਹੀ ਕਿ ਤੁਸੀਂ ਆਓਗੇ ਤੇ ਫੋਨ ਕਰੋਗੇ।
ਇਹਦਾ ਮਤਲਬ ਆਪਾਂ ਭੁਲੇਖੇ 'ਚ ਹੀ ਰਹਿ ਗਏ।
ਹੂੰ, ਮੈਂ ਤੁਹਾਡੀ ਵੇਟ ਕਰੀ ਗਈ, ਤੁਸੀਂ ਮੇਰੀ ਕਰੀ ਗਏ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਆ ਜਾਂਦੀ ਆ, ਤੂੰ ਤਾਂ ਜਮਾ ਹੀ ਨਹੀਂ ਆਉਂਦੀ ਹੈਗੀ।
ਬਸ ਭਾਬੀ ਤੁਹਾਨੂੰ ਪਤਾ ਹੀ ਹੈ ਮੈਂ ਕਿਹੜਾ ਕਿਤੇ ਜਾਨੀ ਆ ਜ਼ਿਆਦਾ, ਗੇੜਾ ਹੀ ਨਹੀਂ ਲੱਗਦਾ।
ਸਾਡੇ ਘਰੇ ਤਾਂ ਆ ਜਾਇਆ ਕਰ, ਤਾਂ ਹੀ ਆਉਣ ਜਾਣ ਬਣੂਗਾ।
ਹੂੰ, ਇਹ ਤਾਂ ਹੈ, ਸਹੀ ਗੱਲ ਆ ਭਾਬੀ। ਵੈਸੇ ਤਾਂ ਜੇ ਬਾਹਰ ਘੁੰਮਦੇ ਫਿਰਦੇ ਰਹੀਏ ਤਾਂ ਚਿੱਤ ਵੀ ਲੱਗ ਜਾਂਦਾ, ਹੁਣ ਘਰੇ ਤਾਂ ਜੀ ਵੀ ਨਹੀਂ ਲੱਗਦਾ ਹੈਗਾ।
ਤੂੰ ਕਿੱਥੇ ਘੁੰਮ ਆਈ? ਤੂੰ ਕਿੱਥੇ ਸਾਂਝ ਪਾ ਲਈ?
ਮਾਰੀ ਆਈਦਾ ਗੇੜਾ ਕਦੇ ਕਦੇ ਤਾਂ।
ਮੈਂ ਕੱਲੀ ਕੱਲੀ ਜਾਇਆ ਕਰ, ਮੈਨੂੰ ਨਾ ਦੱਸਿਆ ਕਰ।
ਤੁਹਾਨੂੰ ਦੱਸ ਦਿਆ ਕਰਾਂ, ਨਾਲ ਜਾਇਆ ਕਰੋਗੇ?
ਬਿਲਕੁਲ, ਮੇਰਾ ਵੀ ਸਾਥ ਹੋ ਜਾਇਆ ਕਰੂ।
ਅੱਛਾ, ਤੁਹਾਨੂੰ ਲੈ ਤਾਂ ਜਾਵਾਂ, ਪਰ ਤੁਹਾਡਾ ਕੀ ਪਤਾ।
ਹਾਂ। ਕੀ ਪਤਾ ਦਾ ਕੀ ਮਤਲਬ?
ਕੁਛ ਨਹੀਂ, ਮੈਂ ਤਾਂ ਵੈਸੇ ਗੱਲ ਕਰਦੀ ਸੀ। ਹੋਰ ਵੀਰੇ ਠੀਕ ਹੈ?
ਹਾਂ, ਠੀਕ ਠਾਕ ਆ।
ਚਲੋ, ਕਿਵੇਂ ਮਾਰਿਆ ਸੀ ਗੇੜਾ?
ਮੈਂ ਤਾਂ ਉਹ ਲੰਘਦੀ ਟੱਪਦੀ ਆ ਗਈ ਸੀ, ਮੈਂ ਕਿਹਾ ਚੱਲ ਸ਼ੈਰੀ ਨੂੰ ਮਿਲ ਕੇ ਆਉਂਦੀ ਆ।
ਅੱਛਾ ਅੱਛਾ, ਮੈਨੂੰ ਲੱਗੇ ਕਿਤੇ ਕੰਮ ਆ ਕੋਈ, ਉਸ ਦਿਨ ਵੀ ਸਪੈਸ਼ਲ ਦਾ ਫੋਨ ਕੀਤਾ ਸੀ ਤੁਸੀਂ।
ਲੈ ਬੰਦਾ ਜ਼ਰੂਰੀ ਕੰਮ ਨਹੀਂ ਹੁੰਦਾ ਹੁੰਦਾ ਉਦਾਂ ਨਹੀਂ ਆ ਸਕਦਾ?
ਅੱਛਾ, ਨਹੀਂ ਨਹੀਂ, ਆ ਸਕਦੇ ਹੋ ਭਾਬੀ, ਮੈਂ ਤਾਂ ਵੈਸੇ ਪੁੱਛਿਆ ਸੀ, ਮੈਂ ਕਿਹਾ ਕਈ ਵਾਰੀ ਕੋਈ ਕੰਮ ਹੁੰਦਾ ਹੈਗਾ।
ਹਾਂ, ਤੈਨੂੰ ਇਹ ਹੋਣਾ ਨਾ ਵੀ ਕਿਤੇ ਚਾਹ ਨਾ ਪਿਉਣੀ ਪੈ ਜਾਏ।
ਨਾ ਨਾ, ਬਣਾ ਕੇ ਲਿਆਵਾਂ ਚਾਹ ਭਾਬੀ ਪਹਿਲਾਂ?
ਨਾ ਨਾ, ਚਾਹ ਨਹੀਂ ਪੀਣੀ, ਮੈਂ ਤਾਂ ਹੁਣੇ ਦੁੱਧ ਪੀ ਕੇ ਆਈ ਆ।
ਅੱਛਾ ਅੱਛਾ, ਚਲੋ ਵਧੀਆ।
ਹੂੰ।
ਹੋਰ ਸੁਣਾਓ?
ਵਧੀਆ। ਮੈਨੂੰ ਪੱਕਾ ਲੈ ਜਾਇਆ ਕਰ, ਨਾਲੇ ਮੈਂ ਵੀ ਸਮਾਨ ਸੁੱਤਾ ਤੇਰੇ ਨਾਲ ਖਰੀਦ ਲਿਆਇਆ ਕਰੂੰਗੀ।
ਹਾਂ, ਕੋਈ ਨਹੀਂ, ਫਿਰ ਜਦੋਂ ਮੈਂ ਅਗਲੀ ਵਾਰੀ ਗਈ ਨਾ, ਤੁਹਾਨੂੰ ਨਾਲ ਲੈ ਕੇ ਜਾਊਂਗੀ।
ਠੀਕ ਆ, ਮੈਂ ਤੇਰੇ ਵੀਰੇ ਨੂੰ ਦੱਸ ਦੂੰਗੀ।
ਵੀਰੇ ਨੂੰ ਦੱਸ ਦੋਗੇ?
ਹਾਂ, ਕਿਉਂ, ਕੀ ਹੋਇਆ?
ਨਹੀਂ, ਵੈਸੇ ਕਹਿੰਦੀ ਸੀ ਮੈਂ। ਅੱਛਾ ਵੀ ਵੀਰੇ ਨੂੰ।
ਘਰੇ ਤਾਂ ਦੱਸ ਕੇ ਜਾਣਾ ਪੈਂਦਾ।
ਹਾਂ, ਇਹ ਵੀ ਠੀਕ ਹੈਗਾ।
ਹਾਂ।
ਤੇ ਮੈਨੂੰ ਨਾ ਭਾਬੀ ਐਂ ਲੱਗਦਾ ਜਿਵੇਂ ਇੱਕ ਦੋ ਗਵਾਂਢੀ ਤੇ ਚੁਗਲਖੋਰ ਜੇ ਹੋਣ।
ਕਿੰਨੇ ਚੁਗਲੀ ਕਰਤੀ ਤੇਰੀ?
ਪਤਾ ਨਹੀਂ, ਬਾਹਰੋਂ ਆਏ ਸੀ, ਪਤਾ ਨਹੀਂ ਕਿਸੇ ਨਾਲ ਗੱਲ ਕਰਕੇ ਆਏ ਜਾਂ ਕੀ, ਆ ਕੇ ਮੇਰੇ ਨਾਲ ਲੜ ਪਏ, ਹਰਖ ਜੇ ਗਏ, ਪਤਾ ਨਹੀਂ ਕਿਹੜੀ ਗੱਲ ਤੋਂ, ਮੈਨੂੰ ਵੀ ਨਹੀਂ ਪਤਾ ਲੱਗਿਆ।
ਤੈਨੂੰ ਪਤਾ ਕਿਹੜੇ ਬੰਦੇ ਨੇ ਚੁਗਲੀ ਕੀਤੀ ਆ? ਆਪਣੇ ਪਿੰਡ ਦਾ ਹੀ ਆ ਕੋਈ?
ਇਹ ਤਾਂ ਪਤਾ ਹੀ ਨਹੀਂ ਵੀ ਕਿਸੇ ਨੇ ਕੁਝ ਕਿਹਾ ਜਾਂ ਨਾ, ਪਤਾ ਨਹੀਂ ਕੀ ਹੋਇਆ, ਕਿਉਂਕਿ ਇਹ ਤਾਂ ਘਰੇ ਨਹੀਂ ਹੁੰਦੇ ਹੈਗੇ। ਜੇ ਕੋਈ ਗੱਲ ਹੋਈ ਆ ਤਾਂ ਇਹਨਾਂ ਨੂੰ ਕਿਸੇ ਨੇ ਦੱਸੀ ਹੋਣੀ ਆ, ਕਿਉਂਕਿ ਇਹ ਤਾਂ ਤੁਹਾਨੂੰ ਪਤਾ ਸਵੇਰੇ ਜਾ ਕੇ ਸ਼ਾਮ ਨੂੰ ਵਾਪਸ ਆਉਂਦੇ ਨੇਗੇ।
ਹੂੰ। ਚੱਲ ਤੂੰ ਲੋਕਾਂ ਦੀ ਟੈਨਸ਼ਨ ਨਾ ਲਿਆ ਕਰ, ਲੋਕਾਂ ਦਾ ਤਾਂ ਕੰਮ ਹੀ ਹੈ ਇੱਧਰ ਦੀ ਸੁਣ ਕੇ ਉੱਧਰ ਕਰਨਾ।
ਇਹ ਤਾਂ ਹੈ, ਤਾਂ ਹੀ ਮੈਂ ਇੱਥੇ ਕਿਸੇ ਜ਼ਿਆਦਾ ਬੋਲਦੀ ਨਹੀਂ ਹੈਗੀ ਕਿਸੇ ਨਾਲ, ਸਾਂਝ ਜਿਹੀ ਘੱਟ ਹੀ ਰੱਖਦੀ ਆ।
ਲੋੜ ਹੀ ਨਹੀਂ ਹੈਗੀ ਬਾਹਲੀ ਸਾਂਝ ਪਾਉਣ ਦੀ। ਤੂੰ ਮੇਰੇ ਕੋਲ ਆਇਆ ਕਰ, ਜੇ ਕੋਈ ਦੁੱਖ ਸੁੱਖ ਕਰਨਾ ਤਾਂ ਮੇਰੇ ਕੋਲ ਆ ਜਾਇਆ ਕਰ।
ਹਾਂ, ਸਹੀ ਗੱਲ ਆ ਭਾਬੀ, ਤੁਹਾਡੇ ਕੋਲ ਹੀ ਆਇਆ ਕਰੂੰਗੀ ਮੈਂ, ਇੱਥੇ ਤਾਂ ਹੈ ਨਹੀਂ ਲੋਕ ਵਧੀਆ।
ਹਮ।
ਹਮ।
ਚੱਲ ਕੋਈ ਗੱਲ ਨਹੀਂ, ਚੱਲ ਠੀਕ ਆ, ਮੈਂ ਚੱਲਦੀ ਹਾਂ, ਮੈਂ ਤਾਂ ਦੱਸ ਕੇ ਵੀ ਨਹੀਂ ਆਈ ਘਰੇ।
ਬਹਿ ਜਾਓ, ਗੱਲਾਂ ਕਰਦੇ ਆ।
ਫਿਰ ਕਦੇ ਆਉਂਗੀ, ਹੁਣ ਤਾਂ ਤੂੰ ਆਈ।
ਚਲੋ ਠੀਕ ਹੈ, ਹੁਣ ਤਾਂ ਮੈਂ ਹੀ ਮਾਰੂੰਗੀ ਗੇੜਾ।
ਚੱਲ ਠੀਕ ਆ, ਅਗਲੀ ਚਾਹ ਸਾਡੇ ਘਰ ਦੀ। ਠੀਕ ਆ, ਚੰਗਾ, ਚੱਲਦੀ ਆ।
ਠੀਕ ਹੈ ਭਾਬੀ। ਠੀਕ।